ਕੇਂਦਰ ਸਰਕਾਰ ਦਾ ਤਖਤਾ ਹਿਲਾਉਣ ਵਾਸਤੇ ਕਿਸਾਨ ਜਥੇਬੰਦੀਆਂ ਨੇ ਕਰ ਦਿੱਤਾ ਵੱਡਾ ਐਲਾਨ। ਹੁਣ ਪੀਐਮ ਹਾਊਸ 'ਚ ਬੈਠੇ ਪੀਐਮ ਮੋਦੀ ਨੂੰ ਕੜਾਕੇ ਦੀ ਠੰਡ 'ਚ ਆਉਣਗੀਆਂ ਤਰੇਲੀਆਂ, ਮੁੜ ਬਣਨਗੇ ਅਜਿਹੇ ਹਾਲਾਤ, ਘਬਰਾਊ ਮੋਦੀ ਸਰਕਾਰ। ਇਹ ਅਸੀਂ ਨਹੀਂ ਕਹਿੰਦੇ, ਸਗੋਂ ਕਿਸਾਨ ਜਥੇਬੰਦੀਆਂ ਨੇ ਵੱਡਾ ਐਲਾਨ ਕਰ ਦਿੱਤਾ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਹੋਈ। ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਕਿਸਾਨਾਂ ਮਜ਼ਦੂਰਾਂ ਤੇ ਕੀਤੇ ਜਾ ਰਹੇ ਬਾਰ-ਬਾਰ ਹਮਲੇ ਨੂੰ ਲੈ ਕੇ ਕਿਸਾਨ ਮੁੜ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ ਅਤੇ ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਕੂਚ ਕਰਨਗੀਆਂ ਅਤੇ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਮੀਟਿੰਗਾਂ ਕੀਤੀਆਂ ਜਾਣਗੀਆਂ।
ਪੂਰੇ ਭਾਰਤ ਦੇ ਵਿੱਚ ਅਸੀਂ ਬਾਈ ਵੱਡੀਆਂ ਕਾਨਫਰੰਸਾਂ ਲੋਕਾਂ ਨੂੰ ਇਕੱਠੇ ਕਰਕੇ ਪਹਿਲਾਂ ਅਵੇਅਰ ਕਰਾਂਗੇ, ਗਰਾਊਂਡ ਤਿਆਰ ਕਰਾਂਗੇ, ਫਿਰ ਦਿੱਲੀ ਵੱਲ ਕੂਚ ਕਰਾਂਗੇ।
ਡੱਲੇਵਾਲ ਸਾਹਿਬ, ਦਿੱਲੀ ਮੋਰਚਾ ਲਾਉਣ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਦੁਬਾਰਾ। ਜੇਕਰ ਮੰਗਾਂ ਅਸਲੀਅਤ ਦੇ ਵਿੱਚ ਨਹੀਂ ਮੰਨੀਆਂ ਗਈਆਂ ਸੀ ਤਾਂ ਜਿਹੜਾ ਮੋਰਚਾ ਚੱਕਣ ਦੀ ਇੰਨੀ ਕਾਹਲੀ ਕੀ ਪੈ ਗਈ ਸੀ ਉਸ ਵਕਤ?
ਵੇਲੇ ਸਾਡਾ ਦਿੱਲੀ 'ਚ ਮੋਰਚਾ ਚੱਲਦਾ ਸੀ, ਉਸ ਵੇਲੇ ਕਿਸਾਨਾਂ ਦਾ ਦਬਾਅ ਪੂਰਾ ਬਣਿਆ ਹੋਇਆ ਸੀ ਸਰਕਾਰ ਤੇ। ਸਰਕਾਰ ਦੀਆਂ ਅੱਗੇ ਚੋਣਾਂ ਦੇ ਵਿੱਚ ਆ ਕੇ ਸਰਕਾਰ ਨੂੰ ਲੱਗਦਾ ਸੀਗਾ, ਬੀਜੇਪੀ ਨੂੰ ਖਾਸ ਕਰਕੇ, ਕਿ ਸਾਡਾ ਗ੍ਰਾਫ ਆਏ ਦਿਨ ਥੱਲੇ ਜਾ ਰਿਹਾ ਹੈ, ਔਰ ਉਹ ਥੱਲੇ ਗਿਆ ਗ੍ਰਾਫ ਉਹਨਾਂ ਨੂੰ ਯੂਪੀ ਦੀਆਂ ਚੋਣਾਂ ਦੇ ਵਿੱਚ ਵੱਡੀ ਮਾਤ ਪਾ ਸਕਦਾ ਸੀ, ਵੱਡਾ ਨੁਕਸਾਨ ਕਰ ਸਕਦਾ ਸੀ। ਉਹਦੇ ਚੋਂ ਫਸੇ ਹੋਏ ਸੀ। ਉਹਦੇ ਚੋਂ ਫਸਿਆਂ ਨੇ ਇੱਕ ਫੈਸਲਾ ਲਿਆ, ਬੜਾ ਇੰਪੋਰਟੈਂਟ ਫੈਸਲਾ ਹੈ। ਉਹਨਾਂ ਨੇ ਛਿਆਲੀ ਮੁਲਕ ਇੰਡੀਆ ਦੇ ਨਾਲ ਹੋਰ ਅਟੈਚ ਕੀਤੇ, ਜੋੜੇ, ਔਰ ਸੰਤਾਲੀ ਇੰਡੀਆ ਸਮੇਤ ਸੰਤਾਲੀ ਹੋ ਗਏ। ਸੰਤਾਲੀਆਂ ਨੇ ਇੱਕ ਰੈਜੂਲੇਸ਼ਨ ਲੈ ਕੇ ਜਾਣ ਦਾ ਫੈਸਲਾ ਲਿਆ ਕਿ ਅਸੀਂ ਡਬਲਯੂ ਟੀ ਓ ਦੇ ਵਿੱਚ ਲੈ ਕੇ ਜਾਵਾਂਗੇ ਤੇ ਕਹਾਂਗੇ ਕਿ ਸਾਨੂੰ ਭਾਰਤ ਦੇ ਵਿੱਚ ਜਾਂ ਇਹਨਾਂ ਛਿਆਲੀ ਮੁਲਕਾਂ 'ਚ ਆਪਦੇ ਕਿਸਾਨਾਂ ਨੂੰ ਐਮ ਐਸ ਪੀ ਦੇਣੀ ਅਲਾਉ ਕਰੋ। ਇਹਦਾ ਮਤਲਬ ਜਿੱਥੇ ਉਹ ਲੌਕ ਲੱਗਿਆ ਪਿਆ ਐਮ ਐਸ ਪੀ ਮਿਲਣ ਕਰਕੇ, ਸਾਡੀ ਸਰਕਾਰ ਉਧਰ ਨੂੰ ਅਸੀਂ ਤੋਰ ਲਈ ਸੀ। ਤੇ ਜੇ ਮੈਨੂੰ ਪਤਾ ਹੈ ਕਿ ਸਰਕਾਰ ਉਧਰ ਨੂੰ ਤੁਰੀ ਸੀ ਤਾਂ ਬਾਕੀ ਲੀਡਰਾਂ ਨੂੰ ਨਹੀਂ ਪਤਾ? ਬਾਕੀਆਂ ਨੂੰ ਤਾਂ ਸਰਕਾਰ ਦੇ ਅੰਦਰਲੀਆਂ ਗੱਲਾਂ ਦਾ ਬਹੁਤ ਸਾਰੀਆਂ ਦਾ ਪਤਾ ਹੋਊਗਾ, ਕਿਉਂਕਿ ਜਿਨ੍ਹਾਂ ਦੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਉਹਨਾਂ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੋਏਗਾ ਨਾ ਕਿ ਸਰਕਾਰ ਕੀ ਮੂਵਮੈਂਟ ਕਰ ਰਹੀ ਹੈ। ਔਰ ਐਨ ਉਸ ਟਾਈਮ ਦੇ ਉੱਤੇ ਐਮਐਸਪੀ ਲਏ ਬਿਨਾਂ, ਜਦੋਂ ਕਿ ਸਰਕਾਰ ਪੂਰੇ ਦਬਾਅ ਮੰਨੀ ਬੈਠੀ ਸੀ, ਉਸ ਵੇਲੇ ਚੋਣਾਂ ਦੇ ਵਿੱਚ ਭੱਜ ਕੇ ਇੱਥੇ ਆਉਣਾ ਇਹ ਸਪਸ਼ਟ ਕਰਦਾ ਸੀ ਭਰਾਵੋ ਕਿ ਉਹਨਾਂ ਦਾ ਉਸ ਵੇਲੇ ਕਿਸਾਨੀ ਨਾਲ ਕੋਈ ਮੋਹ ਨਹੀਂ ਰਹਿ ਗਿਆ ਸੀ। ਔਰ ਉਹਨਾਂ ਦਾ ਜੇਕਰ ਉਹ ਚਾਹੁੰਦੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਉਸ ਵੇਲੇ ਉਹਨਾਂ ਨੂੰ ਕੁਝ ਵੀ ਹੁੰਦਾ ਉਹਦੇ ਤੋਂ ਮਤਲਬ ਉੱਠਣਾ ਨਹੀਂ ਚਾਹੀਦਾ ਸੀ। ਜਿਹੜੇ ਉੱਥੋਂ ਉੱਠ ਕੇ ਭੱਜੇ ਨੇ ਉਹਨਾਂ ਨੂੰ ਕਿਵੇਂ ਮੰਨੀਏ ਕਿ ਉਹ ਕਿਸਾਨੀ ਲਈ ਅੱਗੇ ਜਾ ਕੇ ਲੜਾਈਆਂ ਸਿਰੇ ਦੀਆਂ ਸਿਰੇ ਤੱਕ ਦੀਆਂ ਲੜਾਈਆਂ ਲੜ ਲੈਣਗੇ? ਕਿਉਂਕਿ ਜਿੰਨੀ ਦੇਰ ਤੱਕ ਭਾਰਤ ਡਬਲਯੂ ਟੀ ਓ ਚੋਂ ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਭਾਰਤ ਆਜ਼ਾਦ ਨਹੀਂ ਹੋ ਸਕਦਾ। ਔਰ ਡਬਲਯੂ ਟੀ ਓ ਹੀ ਹੈ ਇੱਕ ਜਿਹੜਾ ਦਬਾਅ ਪਾ ਕੇ ਸਾਡੇ ਤੇ ਐਮਐਸਪੀ ਖਤਮ ਕਰਾ ਰਿਹਾ ਹੈ।
ਹੁਣ ਇਹ ਮੈਨੂੰ ਨਹੀਂ ਪਤਾ ਇਕੱਲੇ ਨੂੰ, ਇਹ ਸਾਰਿਆਂ ਨੂੰ ਪਤਾ ਹੈ। ਔਰ ਜਦੋਂ ਉਧਰ ਨੂੰ ਸਰਕਾਰ ਸਾਡੀ ਤੁਰਦੀ ਹੈ, ਉਦੋਂ ਭੱਜ ਆਉਣਾ ਬੰਦਿਆਂ ਦਾ, ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਇਹ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਹੈਗੇ।
ਇੱਕ ਰੈਲੀਆਂ ਹੋਈਆਂ ਨੇ, ਜਿਵੇਂ ਤੁਸੀਂ ਦੱਸਿਆ ਸਰਾਭੇ ਦੀ ਰੈਲੀ ਹੋਈ ਹੈ, ਜੰਡਿਆਲਾ ਗੁਰੂ ਦੀ ਹੋਈ ਹੈ, ਬਰਨਾਲੇ ਦੀ ਰੱਖੀ ਹੈਗੀ। ਵੱਡੇ ਇਕੱਠ ਜਿਹੜੇ ਇਹਨਾਂ ਰੈਲੀਆਂ 'ਚ ਹੋਏ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਕਿਸਾਨਾਂ ਦੇ ਅਜਿਹੇ ਹਾਲਾਤ ਹੋ ਜਾਣੇ, ਇਹਨਾਂ ਨੂੰ ਧਰਨੇ ਲਾਉਣ ਵਾਸਤੇ ਬੰਦੇ ਨਹੀਂ ਲੱਗਣੇ, ਮੁੱਖ ਮੰਤਰੀ bhagwant maan ਕਹਿੰਦੇ ਸੀ।
ਆਹ ਦੇਖੋ, ਲੋਕਾਂ ਨੇ ਜਵਾਬ ਦੇਤਾ bhagwant maan ਨੂੰ ਇਹਦੀ ਇਸ ਗੱਲ ਦਾ। ਲੋਕ ਉਸ ਦਿਨ ਹੀ ਜਵਾਬ ਦੇ ਰਹੇ ਸੀ ਕਿ ਸਮਾਂ ਆਏਗਾ ਦੱਸਾਂਗਾ, ਦੱਸਾਂਗੇ ਵੀ ਅਸੀਂ ਕਿੱਥੇ ਖੜੇ ਹਾਂ। bhagwant maan ਵਿਚਾਰਾ ਕੀ ਇਹ ਗੱਲਾਂ ਕਰ ਸਕਦਾ ਹੈ? ਕਿਸਾਨਾਂ ਨਾਲ ਜਿੰਨੀਆਂ ਕਮਿਟਮੈਂਟਸ ਕੀਤੀਆਂ bhagwant maan ਨੇ, ਆਉਂਦਿਆਂ ਸਾਰ ਕਿਸਾਨਾਂ ਦੇ ਖਿਲਾਫ ਫੈਸਲੇ ਲੈਣੇ ਸ਼ੁਰੂ ਕੀਤੇ। ਜਿਹੜੀਆਂ ਗੱਲਾਂ ਸਾਰੀਆਂ ਕਹਿੰਦਾ ਰਿਹਾ, ਉਹ ਸਾਰੀਆਂ ਭੁੱਲ ਗਿਆ। ਇਹ ਕਹਿੰਦਾ ਰਿਹਾ ਮਾਛੀਵਾੜੇ ਜੰਗਲਾਂ ਦੀ ਰੱਖਿਆ ਕਰਨੀ, ਆਪ ਖੁਦ ਬੋਲਦਾ ਰਿਹਾ, ਸੱਤਾ 'ਚ ਆਇਆ ਤੇ ਉਹਦੇ ਖਿਲਾਫ ਭੁਗਤਿਆ। ਆਪਦੇ ਸੱਤਾ ਤੋਂ ਬਾਹਰ ਹੁੰਦਿਆਂ ਕਹਿੰਦਾ ਰਿਹਾ ਕਿ ਮਾਲਬਰੋਸ ਜਿਹੜੀ ਸ਼ਰਾਬ ਫੈਕਟਰੀ ਹੈ ਜੀਰੇ ਵਾਲੀ, ਉਹਦੇ ਖਿਲਾਫ ਬੋਲਦਾ ਰਿਹਾ, ਲੇਕਿਨ ਸੱਤਾ 'ਚ ਆਇਆ ਤੇ ਮਾਲਬਰੋਸ ਫੈਕਟਰੀ ਦੇ ਮਾਲਕ ਨੂੰ ਵੀਹ ਕਰੋੜ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਅਟੈਚ ਕਰਕੇ ਉਹ ਮਾਲਬਰੋਸ ਫੈਕਟਰੀ ਦੇ ਮਾਲਕ ਨੂੰ ਦਿੱਤਾ ਇਹਨਾਂ ਨੇ। ਉਸ ਤੋਂ ਵੀ ਅੱਗੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਡਾ bhagwant maan ਇਹ ਕਹਿੰਦਾ ਰਿਹਾ ਕਿ ਅਸੀਂ ਕੰਬਾਈਨਾਂ ਦੇ ਚੜ੍ਹ ਚੜ੍ਹ ਕੇ ਬੋਲਦਾ ਰਿਹਾ, ਪਰਾਲੀ ਦੇ ਸੰਬੰਧ 'ਚ ਬੋਲਦਾ ਰਿਹਾ, ਬਹੁਤ ਕੁਝ ਕਹਿੰਦਾ ਰਿਹਾ ਕਿ ਇਹ ਕਹਿੰਦਾ ਹੁੰਦਾ ਸੀ, ਆਪਾਂ ਸੁਣਿਆ ਸਾਰਿਆਂ ਨੇ ਕਿ ਆਹ ਦੇਖੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ 'ਚ ਲਿਖਿਆ ਕਿ ਕਿਸਾਨਾਂ ਨੂੰ ਆਹ ਆਹ ਚੀਜ਼ਾਂ ਪ੍ਰੋਵਾਈਡ ਕਰਾਉਣੀਆਂ, ਉਹ ਸਰਕਾਰ ਨੇ ਕਰਾਈਆਂ ਨਹੀਂ ਔਰ ਅੱਗ ਲਾਉਣ ਵਾਲੇ ਕਿਸਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਉਹਦੇ ਬਿਲਕੁਲ ਜਦੋਂ ਸੱਤਾ ਜਾ ਕੇ ਬੈਠ ਕੇ ਉਹਦੇ ਉਲਟ ਜਾ ਕੇ ਇਕੱਲੇ ਕਿਸਾਨਾਂ ਦੇ ਮੁਕੱਦਮੇ ਦਰਜ ਨਹੀਂ ਕੀਤੇ। ਇੱਕ ਕਿਸਾਨ ਦੀ ਮੌਤ ਹੋਈ ਬਠਿੰਡਾ ਡਿਸਟ੍ਰਿਕਟ ਦੇ ਵਿੱਚ, ਆਪਦੀ ਏਡੀਸੀ ਦੇ ਖਿਲਾਫ ਇੱਕ ਇੱਕ ਕਲਮ ਤੱਕ ਨਹੀਂ ਚੱਲੀ ਸਾਡੇ ਮੁੱਖ ਮੰਤਰੀ ਤੋਂ। ਕੱਲਾ ਇੱਥੇ ਨਹੀਂ ਮੁੱਕਦੀ ਗੱਲ। ਇਹ ਕਹਿੰਦਾ ਰਿਹਾ ਕਿ ਇਹ ਜਿਹੜਾ ਨਸ਼ਾ ਹੈ ਇਹ ਸਾਡੇ ਨਾਲ ਲੀਡਰਾਂ ਦੀਆਂ ਫੈਕਟਰੀਆਂ ਚੋਂ ਆਉਂਦਾ, ਕੋਈ ਬਾਹਰਲੇ ਮੁਲਕਾਂ ਤੋਂ ਨਹੀਂ ਆਉਂਦਾ, ਕੋਈ ਅਮਰੀਕਾ ਤੋਂ ਨਹੀਂ ਆਉਂਦਾ, ਕੋਈ ਪਾਕਿਸਤਾਨ ਤੋਂ ਨਹੀਂ ਆਉਂਦਾ, ਕਹਿੰਦਾ ਰਿਹਾ। ਲੇਕਿਨ ਸੱਤਾ ਤੇ ਆਏ ਨੂੰ ਦੋ ਸਾਲ ਤੋਂ ਉੱਪਰ ਸਮਾਂ ਲੰਘ ਚੱਲਿਆ। ਸੱਤਾ ਤੇ ਆਉਣ ਤੋਂ ਬਾਅਦ ਕਿੰਨੀਆਂ ਫੈਕਟਰੀਆਂ ਫੜ ਲਈਆਂ, ਕਿੰਨੀ ਕਾਰਵਾਈ ਕਰ ਲਈ, ਕੀ ਕਾਰਵਾਈ ਕੀਤੀ? ਉਦੋਂ ਇਹ ਕਹਿੰਦੇ ਰਹੇ ਕਿ ਐਸਐਸਪੀ ਜ਼ਿੰਮੇਵਾਰ ਹੋਣਾ ਚਾਹੀਦਾ ਜਦੋਂ ਬਾਹਰ ਸੀ। ਅੱਜ ਸੱਤਾ 'ਚ ਆ ਨਾ, ਅੱਜ ਕਿੰਨੇ ਐਸਐਸਪੀ ਜ਼ਿੰਮੇਵਾਰ ਬਣਾਤੇ? ਤੁਸੀਂ ਦੇਖਿਆ ਇਸੇ ਤੁਹਾਡੇ ਤੁਹਾਡੇ ਖੇਤਰ 'ਚ ਆ, ਤੁਹਾਡੇ ਨਾਲ ਮਾਨਸਾ ਦੇ ਵਿੱਚ ਕਿੱਡਾ ਵੱਡਾ ਅੰਦੋਲਨ ਚੱਲਿਆ। ਜਿਹੜਾ ਮੁੰਡਾ ਨਸ਼ਿਆਂ ਦੇ ਖਿਲਾਫ ਲੜਾਈ ਲੜਦਾ ਸੀ ਉਸੇ ਤੇ ਮੁਕੱਦਮਾ ਦਰਜ ਕਰਕੇ ਅੰਦਰ ਕੀਤਾ ਔਰ ਕਿਸੇ ਨੇ ਗੱਲ ਤੱਕ ਨਹੀਂ ਸੁਣੀ, ਲਗਾਤਾਰ ਮੋਰਚਾ ਚੱਲਿਆ। ਤੋ ਸੋ ਮੇਰਾ ਗੱਲ ਕਰਨ ਦਾ ਭਾਵ ਆ, ਉਹਨਾਂ ਗੱਲਾਂ ਤੋਂ ਸਾਰੀਆਂ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਫਿਰ ਗਏ। ਵਾਅਦੇ ਕਰ ਲਏ ਸਾਡੇ ਨਾਲ ਕਿ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਹੈ, ਮੰਨਿਆ ਸਾਡੇ ਕੋਲੇ ਵੀ ਕਿਸਾਨਾਂ ਦੀ ਹੈ, ਕਿਸਾਨਾਂ ਨੂੰ ਦੇਵਾਂਗੇ, ਨਹੀਂ ਦਿੱਤੀ, ਫੈਸਲਾ ਕਰਕੇ ਕਮੇਟੀ ਬਣਾ ਕੇ ਫਿਰ ਮੁੱਕਰ ਗਿਆ। ਸਾਡੇ ਨਾਲ ਮੰਨਿਆ ਕਿ ਜਿੰਨੇ ਵੀ ਟੋਲ ਚੱਲਦੇ ਨੇ, ਜਦੋਂ ਸਾਡੇ ਕਿਸਾਨਾਂ ਨੇ, ਸਾਡੇ ਆਮ ਜਨਤਾ ਨੇ, ਸਾਡੇ ਮਜ਼ਦੂਰਾਂ ਨੇ, ਸਾਡੇ ਵਪਾਰੀਆਂ ਨੇ ਆਪਦੀਆਂ ਗੱਡੀਆਂ ਦਾ ਰੋਡ ਟੈਕਸ ਭਰਿਆ ਹੋਇਆ ਹੈ, ਫਿਰ ਟੋਲ ਟੈਕਸ ਦਾ ਕੀ ਮਤਲਬ ਹੈ? ਇਹ ਮੰਨੇ ਨੇ ਸਾਡੇ ਨਾਲ, ਲੇਕਿਨ ਉਹ ਫਿਰ ਅੱਜ ਤੱਕ ਮਤਲਬ ਟੋਲ ਟੈਕਸ ਉਵੇਂ ਲੁੱਟ ਹੋ ਰਹੀ ਹੈ, ਸਗੋਂ ਲੋਕਾਂ ਦੇ ਛਿੱਤਰ ਮਾਰੇ ਜਾ ਰਹੇ ਨੇ। ਅੱਜ ਫੇਰ ਉਹ ਗੱਲਾਂ ਤੋਂ ਮੁੱਕਰੇ ਬੈਠੇ ਨੇ, ਭੱਜੇ ਬੈਠੇ ਨੇ ਉਹਨਾਂ ਗੱਲਾਂ ਤੋਂ। ਸੋ ਅੱਜ ਲੋਕ ਉਹਨਾਂ ਗੱਲਾਂ ਨੂੰ ਪਹਿਚਾਨ ਚੁੱਕੇ ਆ। ਲੋਕਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਚਿਹਰਾ, ਇਸ ਪਾਰਟੀ ਦਾ ਚਿਹਰਾ ਚਿਹਰਾ ਇਸ ਸਰਕਾਰ ਦਾ ਚਿਹਰਾ ਬਿਲਕੁਲ ਸਾਫ਼ ਨਜ਼ਰ ਆ ਗਿਆ। ਲੋਕਾਂ ਨੇ ਜਵਾਬ ਆਪ ਦਿੱਤਾ ਇਹਨਾਂ ਵੱਡੀਆਂ ਰੈਲੀਆਂ ਦੇ ਵਿੱਚੋਂ ਕਿ bhagwant maan ਜੀ, ਜਿਹੜੀਆਂ ਤੂੰ ਗੱਲਾਂ ਕਰਦਾ, ਹੁਣ ਤੇਰੇ ਚੁਟਕਲਿਆਂ ਨਾਲ ਗੱਲ ਨਹੀਂ ਚੱਲ ਚੱਲਣੀ, ਹੁਣ ਗਰਾਊਂਡ ਲੈਵਲ ਤੇ ਕੁਝ ਕਰਨਾ।
ਸੋ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਮੁੜ ਤੋਂ ਕੇਂਦਰ ਸਰਕਾਰ ਦੇ ਖਿਲਾਫ ਆਪਣਾ ਮੋਰਚਾ ਖੋਲ੍ਹ ਦਿੱਤਾ ਹੈ ਅਤੇ ਜਿਸ ਦੇ ਚੱਲਦੇ ਹੁਣ ਮੁੜ ਤੋਂ ਦਿੱਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਧਮੱਚੜ ਮਚਾਉਣਗੀਆਂ। haqeeqat tv punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।